ਪਹਿਲੇ ਚੱਲੀ ਮੋਹਾਲੀ ਵਿਖੇ ਕਬੱਡੀ ਪਲੇਅਰ ਦੇ ਉੱਤੇ ਗੋਲੀਆਂ, ਹੁਣ ਇੱਕ ਮੰਦਭਾਗੀ ਘਟਨਾ ਸੁਣਨ ਨੂੰ ਆਈ ਹੈ Hoshiarpur ਦੇ Hariana ਤੋਂ, ਜਿੱਥੇ ਇੱਕ ਤੇਈ ਸਾਲਾ ਨੌਜਵਾਨ ਨੂੰ ਗੋਲੀਆਂ ਮਾਰ ਕੇ ਉਤਾਰ ਦਿੱਤਾ ਮੌਤ ਦੇ ਘਾਟ। ਦੱਸਿਆ ਜਾ ਰਿਹਾ ਹੈ ਕਿ ਨੌਜਵਾਨ Gym ਤੋਂ ਵਾਪਸ ਘਰੇ ਜਾ ਰਿਹਾ ਸੀ ਅਤੇ ਅਣਪਛਾਤੇ ਲੋਕਾਂ ਵੱਲੋਂ ਰਸਤੇ ਵਿੱਚ ਰੋਕ ਕੇ ਉਸ ਨੂੰ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ। ਹਾਲਾਂਕਿ ਨੌਜਵਾਨ ਨੂੰ ਹਸਪੀਟਲ ਪਹੁੰਚਾਇਆ ਗਿਆ। ਇਸ ਮੌਕੇ ਦੇ ਉੱਤੇ ਡਾਕਟਰਾਂ ਵੱਲੋਂ ਕਿਹਾ ਗਿਆ ਕਿ ਸਾਡੇ ਕੋਲ ਇਹ ਮ੍ਰਿਤ ਹੀ ਆਇਆ ਸੀ ਅਤੇ ਇਸ ਨੂੰ ਮ੍ਰਿਤ ਘੋਸ਼ਿਤ ਕਰ ਦਿੱਤਾ ਗਿਆ। ਕੀ ਹੈ ਪੂਰਾ ਮਾਮਲਾ, ਵੇਖੋ ਪੂਰੀ ਰਿਪੋਰਟ।
ये बाईस साल का एक पेशेंट आया हमारे पास, ब्रॉट डेड है, मृतक था। उसके छाती एरिया पे मल्टीपल गोलियों के निशान थे, तो आठ से ज़्यादा गोलियों के निशान हमने देखे हैं। बाकी इसकी डेड बॉडी हमने पोस्टमार्टम में शिफ्ट करा दी है और इसका पोस्टमार्टम होगा और कंसर्न्ड थाना जो कि अ, थाना Hariana है Hoshiarpur में, वहाँ इन्फॉर्म कर दिया।
तो इसके साथ कोई घर वाले भी आए हैं?
इसके दोस्त आए थे इसको लेके।
तो ब्रॉड लेके आए?
हाँ जी, ब्रॉड डेड है।
तो पुलिस को सर इन्फॉर्म मरीज का नाम?
हाँ जी, कंसर्न थाना Hariana इन्फॉर्म कर दिया।
तो सर कितने जो शॉट्स थे जो शरीर में लगी गोली लगी?
देखने में आता है मोर देन आठ से ज़्यादा तो हमें दिखे हैं, बाकी सारा पोस्टमार्टम में रूल आउट हो जाएगा।
ਆਂਟੀ ਹੈ ਜੀ।
ਕੀ ਨਾਮ ਮੁੰਡੇ ਦਾ ਜੀ?
ਅਬਦੁੱਲਾ ਜੀ ਨਾਂ ਇਹਦਾ।
ਇਹ ਡੈਡੀ ਦਾ ਨਾਂ ਕੀ ਹੈ?
ਡੈਡੀ ਦਾ ਨਾਂ ਨਹੀਂ ਪਤਾ ਜੀ ਇਹਦਾ।
ਕਿੱਥੇ ਦਾ ਰਹਿਣ ਵਾਲਾ ਹੈ?
ਇਹ ਕੰਗਮਾਈ ਦਾ ਜੀ ਰਹਿਣ ਵਾਲਾ।
ਕੀ ਗੱਲ ਹੋਈ ਇਹਨਾਂ?
ਕੁਛ ਨਹੀਂ, ਕੋਈ ਲੜਾਈ ਝਗੜਾ ਨਹੀਂ। ਆਪਾਂ ਤਾਂ ਇੱਕ ਰੋਜ਼ ਚੱਲੇ ਸੀਗੇ Gym ਨੂੰ ਜੀ, ਆਉਂਦੇ ਸੀਗੇ ਕभी ਉਹੀ ਤਿੰਨ ਚਾਰ ਵਜੇ। ਆਪਾਂ ਜਦ ਪਹੁੰਚੇ ਉਹ ਪੁੱਲ ਲਾਗੇ, ਜਦੋਂ ਲਜੀਤ ਦੇ ਪੁੱਲ ਲਾਗੇ, ਉਦੋਂ ਇਹ ਆਇਆ ਆਲਟੋ ਲੈ ਕੇ ਪਿੱਛੋਂ। ਅਬ ਮੈਂ ਤੁਰਿਆ ਸੀਗਾ ਸਿੱਧੇ ਆਪਣਾ, ਇਹ ਪਿੱਛੋਂ ਗੋਲੀਆਂ ਚਲਾਈਆਂ ਇਹਨੇ, ਦੋ ਤਿੰਨ ਫਾਇਰ ਕੱਢੇ।
ਕੌਣ ਕੌਣ ਸੀ ਬੰਦਾ, ਪਤਾ ਲੱਗਾ ਕੁਛ?
ਬੰਦਾ ਦਾ ਨਹੀਂ ਪਤਾ ਲੱਗਾ।
ਅੱਛਾ, ਅਲਟੋ ਕਾਰ ਸੀਗੀ? ਕਿੰਨੇ ਜਣੇ ਸੀ ਉੱਚੇ?
ਹਾਂਜੀ, ਆਲਟੋ ਕਾਰ ਸੀ, ਉਹ 'ਚ ਇੱਕ ਇੱਕ ਜਣਾ ਹੀ ਸੀਗਾ।
ਅੱਛਾ, ਕਿੰਨੇ ਫਾਇਰ ਕੀਤੇ ਉਹਨੇ
ਹਾਂਜੀ, ਇਹਨੇ ਪਹਿਲਾਂ ਤਾਂ ਇੱਕ ਦੋ ਕੀਤੇ, ਫਿਰ ਉਹ ਤੋਂ ਬਾਅਦ ਜਦੋਂ ਡਿੱਗ ਪਿਆ ਇਹ ਮੁੜ ਕੇ ਆ ਕੇ ਫਿਰ ਇਹਨੇ ਤਿੰਨ ਚਾਰ ਫਾਇਰ ਕੱਢੇ ਜੀ।
ਉਹਦੇ ਉੱਤੇ?
ਹਾਂਜੀ, ਮੌਕੇ ਤੇ ਮੌਤ ਹੋ ਗਈ ਉਹਦੀ।
ਤੇ ਮੌਕੇ ਤੇ ਉਹਦੀ ਮੌਤ ਹੋ ਗਈ? ਤੁਹਾਡਾ ਕੀ ਨਾਮ ਹੈ?
ਮੇਰਾ ਜੀਤ ਆ ਜੀ।
ਇਹ ਤੁਹਾਡਾ ਦੋਸਤ ਸੀਗਾ?
ਹਾਂਜੀ, ਦੋਸਤ ਸੀਗਾ।
ਮਤਲਬ ਇੱਕੇ ਪਿੰਡ ਦੇ ਤੁਸੀਂ ਰਹਿਣ ਵਾਲੇ?
ਹਾਂਜੀ, ਇੱਕ ਹੀ ਪਿੰਡ ਦੇ ਸੀਗੇ।
ਤੇ ਪਤਾ ਲੱਗਾ ਕਿ ਜਿਹੜੇ ਮਾਰਨ ਵਾਲਾ ਕੌਣ ਸੀਗਾ? ਦੇਖ ਨਹੀਂ, ਤੁਸੀਂ ਦੇਖਿਆ ਉਹਨੂੰ ਕੌਣ ਸੀ ਉਹਦਾ?
ਹਾਂਜੀ, ਪਤਾ ਕਰਦੇ ਪਏ ਆ ਜੀ ਭਾਈ।
ਗੱਡੀ ਨੰਬਰ, ਗੱਡੀ ਨੰਬਰ ਕੋਈ ਨੋਟ ਕੀਤਾ ਹੋਇਆ?
ਹਾਂਜੀ, ਦੇਖਿਆ ਜੀ, ਗੱਡੀ ਨੰਬਰ ਨਹੀਂ ਨੋਟ ਕੀਤਾ ਜੀ, ਉਹ ਨੱਠ ਗਿਆ ਨਾਲੇ।
ਅੱਛਾ,
ਤੁਸੀਂ ਕਾਹਦੇ ਤੇ ਸੀਗੇ?
ਆਪਾਂ ਸਕੂਟਰੀ ਤੇ ਸੀਗੇ ਜੀ।
ਦੋਨੇ ਨੇ।
ਤੇ ਮੁੰਡਾ ਕੀ ਕਰਦਾ ਸੀ ਉੱਦਾਂ ਜੀ?
ਜੀ ਡੈਥ ਨਹੀਂ, ਘਰੇ ਰਹਿੰਦਾ ਸੀਗਾ ਹਾਲੇ, ਬਾਹਰਲਾ ਕੰਮ ਲਾਇਆ ਸੀ ਇਹਨੇ।
ਅੱਛਾ, ਕਿੰਨੀ ਕੁ ਉਮਰ ਹੋਊ?
ਹਾਂਜੀ, ਉਮਰ ਤੇਈ ਸਾਲ ਸੀ ਉਮਰ।
ਘਰ 'ਚ ਤੇ ਕੌਣ ਕੌਣ ਹੈਗੇ ਉੱਦਾਂ?
ਘਰ 'ਚ ਦੋ ਭੈਣਾਂ ਆ, ਇੱਕ ਮੰਮੀ ਆ।
ਕੋਈ ਲੜਾਈ ਝਗੜਾ ਹੋਇਆ ਹੋਵੇ ਕਿ?
ਕੋਈ ਲੜਾਈ ਝਗੜਾ ਨਹੀਂ ਜੀ ਇਹਨਾਂ ਦਾ।
ਡੈਡੀ ਹੈ ਨਹੀਂ ਇਹਦੇ?
ਡੈਡੀ ਹੈ ਨਹੀਂ ਜੀ।
ਕੰਗਮਾਈ ਪਿੰਡ ਦੇ ਖਾਸੇ ਰਹਿਣ ਵਾਲੇ ਆ?
ਹਾਂਜੀ ਹਾਂਜੀ, ਖਾਸ ਜੀ ਕੰਗ ਮੈਂ।
ਮਤਲਬ ਘਰੇ ਹੀ ਰਹਿੰਦਾ ਸੀ ਅਜੇ ਨਾ?
ਹਾਂਜੀ, ਘਰੇ ਰਹਿੰਦਾ ਸੀਗਾ।
ਕੀ ਲੱਗਦਾ ਕਿ ਕਿਸ ਕਰਕੇ ਮਾਰਿਆ ਗਿਆ ਹੈ?
ਪਤਾ ਨਹੀਂ ਜੀ, ਸਾਨੂੰ ਵੀ ਨਹੀਂ ਪਤਾ, ਨਾ ਲੜਦਾ ਸੀਗਾ ਨਾ ਕੁਛ।
ਜਿਹੜੇ ਮੁੰਡੇ ਨਾਲ ਲ- ਕੀਤੀ ਹੋਈ ਗੱਲਬਾਤ, ਜਿਹਨੇ ਗੋਲੀਆਂ ਮਾਰੀਆਂ, ਉਹ ਲੱਗਦਾ ਪਹਿਲਾਂ ਤੁਸੀਂ ਕਿਤੇ ਦੇਖਿਆ ਸੀ ਉਹਨੂੰ ਕਦੀ?
ਹਾਂ, ਨਹੀਂ, ਉਹਨੂੰ ਨਹੀਂ ਦੇਖਿਆ ਜੀ।
ਕੋਈ Gym ਵਿੱਚ ਗੱਲ ਹੋਈ ਹੋਵੇ?
ਨਹੀਂ ਨਹੀਂ, Gym 'ਚ ਜੀ ਕੋਈ ਗੱਲ ਨਹੀਂ, ਆਪਾਂ ਹੀ ਦੋਨੋਂ ਹੁੰਦੇ ਆ Gym 'ਚ, ਆਪਾਂ ਦੋਨੋਂ ਲਾਈਦੇ ਆ।
Gym ਕਿੱਥੇ ਲਾਉਣ ਆਉਂਦੇ ਸੀ ਤੁਸੀਂ?
Gym ਹਰਿਆਣੇ ਜੀ।
ਖਾਸ ਉੱਥੇ Gym ਦੇ ਮੋਹਰੇ ਹੋਈ ਗੱਲਬਾਤ ਸਾਰੀ ਇਹ?
ਹਾਂਜੀ। ਨਹੀਂ ਨਹੀਂ ਜੀ, ਉਹ ਤਾਂ ਹਰਿਆਣੇ ਹੋਈ, ਲਜੀਤ ਦੇ ਪੁੱਲ ਲਾਗੇ ਹੋਈ ਜੇ
ਨਹੀਂ, ਪੁਲ ਦੇ ਉੱਤੇ।
ਅੱਛਾ, ਪੁਲ ਦੇ ਲੱਗ ਹੋਈ।
ਹਰਿਆਣੇ। ਹਾਂਜੀ।
ਕਿੰਨੀਆਂ ਗੋਲੀਆਂ ਮਾਰੀਆਂ?
ਇਹ ਇੱਕ ਛੇ ਸੱਤ ਗੋਲੀਆਂ ਨੇ ਫਾਇਰ ਕੱਢੇ।
ਠੀਕ।
ਹਾਂਜੀ।